ਧੁੰਦ ਬਾਹਰ ਬਹੁਤ ਆ ਤੇ ਅਸੀਂ ਅੱਜ ਆਏ ਹੋਏ ਆ ਨਗਰ ਕੀਰਤਨ ਵੱਲ ਨੂੰ ਤੇ ਗੱਡੀ ਬਹੁਤ ਹੌਲੀ ਹੌਲੀ ਆਈ ਆ 40 45 ਤੇ। ਹੁਣ ਤਾਂ ਚਲੋ ਦਿਨ ਚੜ੍ਹ ਗਿਆ, ਸਾਨੂੰ ਚੇਤਾ ਹੀ ਨਹੀਂ ਆਇਆ ਅਸੀਂ ਵਲੌਗ ਬਣਾਉਂਦੇ ਹੁੰਦੇ ਆ। ਅਸੀਂ ਗਾਣੇ ਸੁਣਦੇ ਆ, ਸਰਤਾਜ ਸਾਹਿਬ ਦੇ ਗਾਣੇ ਬਹੁਤ ਸੋਹਣੇ ਸੀਗੇ। ਤੇ ਭਾਵੇਂ ਮਿਲ ਜਾਏ ਲੱਖ ਕਰੋੜ, ਉਹ ਕਹਿੰਦੇ ਭਾਵੇਂ ਕੁਛ ਨਾ, ਮਿਹਨਤ ਛੱਡਣੀ ਨਹੀਂ। ਸਾਨੂੰ ਚੇਤਾ ਆ ਗਿਆ ਵੀ ਮਿਹਨਤ ਕਰਨੀ ਆ ਅਸੀਂ। ਚਲੋ ਜਲਦੀ ਪਹੁੰਚ ਜਾਣਾ ਅਸੀਂ ਨਗਰ ਕੀਰਤਨ 'ਚ ਤੇ ਤੁਸੀਂ ਵੀ ਜੁੜੇ ਰਹਿਣਾ ਵਾ, ਦੇਖੀ ਜਾਣਾ ਵਲੌਗ ਸਾਰਾ ਦਿਨ, ਤੁਹਾਨੂੰ ਦਿਖਾਵਾਂਗੇ ਕਿੱਦਾਂ ਕਿੱਦਾਂ ਕੀ ਕੀ ਕੀਤਾ। ਕਰਦੇ ਤਾਂ ਅਸੀਂ ਕੁਛ ਨਹੀਂ ਉਦਾਂ, ਫਿਰ ਵੀ ਤੁਸੀਂ ਦੇਖ ਲੈਣਾ ਸਾਨੂੰ ਕੀ ਕਰਦੇ। ਚਲੋ ਜੀ ਠੀਕ ਹੈ ਜੀ, thank you. ਹਾਂਜੀ, ਅੱਜ ਆਪਾਂ ਜਾਣਾ ਸੀਗਾ ਨਗਰ ਕੀਰਤਨ ਤੇ, ਤੇ ਧੁੰਦ ਬਹੁਤ ਆ, ਸਵੇਰ ਦੇ ਤੁਰੇ ਹੋਏ ਆ ਵੀ ਲੇਟ ਹੋ ਗਿਆ, ਸਾਨੂੰ ਚੇਤਾ ਹੀ ਹੋਣਾ ਇਹ ਵਲੌਗ ਵੀ ਬਣਾਉਂਦੇ ਹੁੰਦੇ ਆ। ਤੇ ਹੁਣ ਅਸੀਂ ਨਿਕਲ ਆਏ ਆ, ਗੱਡੀ ਅਸੀਂ ਬਹੁਤ 40-50 ਤੇ ਲੈ ਕੇ ਆਏ ਆ ਬਹੁਤ, ਤੇ ਹਜੇ ਵੀ ਧੁੰਦ ਬਹੁਤ ਆ ਬਾਹਰ, ਹਜੇ ਵੀ 30-40 ਤੇ ਜਾਂਦੀ ਆ। ਵਾਟ ਸਾਡੀ ਥੋੜੀ ਰਹਿ ਗਈ ਉਦਾਂ। ਕਪੂਰਥਲੇ ਏਰੀਏ 'ਚ ਅੱਜ ਨਗਰ ਕੀਰਤਨ ਖੁਖਰੈਣ ਪਿੰਡ 'ਚ। ਤੇ ਅਸੀਂ ਸਾਜੀ ਆ ਗਏ ਆ ਸਾਰੇ, ਨਾਲ ਸਾਡੇ ਸ਼ਬ ਵੀਰ ਆ, ਗੁਰਪ੍ਰਕਾਸ਼ ਆ, ਮੰਗਾ ਢੋਲੀ। ਅਸੀਂ ਇਸ ਟਾਈਮ ਪਹੁੰਚ ਚੁੱਕੇ ਆ ਨਾਨਕਪੁਰਾ ਭਵਾਨੀਪੁਰ ਦੇ ਨੇੜੇ। ਜਾ ਕੇ ਨਗਰ ਕੀਰਤਨ ਵੀ ਦਿਖਾਵਾਂਗੇ ਤੁਹਾਨੂੰ ਤੇ ਬਾਕੀ ਵੀ ਦਿਖਾਵਾਂਗੇ ਦਿਨ, ਜੇ ਬਣ ਗਈ ਗੱਲਬਾਤ। ਜੁੜੇ ਰਹੋ ਤੁਸੀਂ, ਆ ਜਾਓ ਫੇ।
ਓਏ ਇਹ ਤਾਂ ਬਹੁਤ।
ਕੈਮਰਾ ਧੁੰਦ ਦਿਖਾਉਂਦਾ ਹੀ ਨਹੀਂ, ਅਗਲਿਆਂ ਨੇ ਕਹਿਣਾ ਧੁੰਦ ਹੈ ਹੀ ਨਹੀਂ, ਗੱਪਾਂ ਮਾਰੀ ਜਾਂਦੇ ਆ, ਪਰ ਧੁੰਦ ਬਹੁਤ ਆ। ਠੀਕ ਹੈ ਜੀ, ਇਹ ਗਾੜੀ ਜਾ ਰਹੀ ਹੈ ਹੁਣ 40 ਪੇ।
ਇਤਨੀ ਧੁੰਦ ਪਰ।
ਠੰਡ ਵੀ ਬਹੁਤ ਆ ਮਿੱਤਰੋ। ਲੋ ਜੀ, ਮਾਈਕ ਚੈੱਕ ਹੋ ਰਿਹਾ ਆ, ਸਾਊਂਡ ਲੱਗ ਗਿਆ। ਇਹ ਗੁਰਪ੍ਰਕਾਸ਼ ਕੀਬੋਰਡ ਵੀ ਸਾਡਾ ਰੈਡੀ ਆ। ਆ ਧਰਮਾ ਸਾਊਂਡ। ਧੁੰਦ ਬਹੁਤ ਆ, ਦੇਖੋ ਪਾਲਕੀ 20 ਫੁੱਟ ਤੇ ਖੜੀ ਆ, ਪਰ ਧੁੰਦ ਬਾਹਲੀ ਆ। ਮੰਗਾ ਢੋਲੇ ਟੋਨੀ ਭਾਜੀ, ਇਧਰ ਸਿੰਘ ਜੀ। ਚੱਲ ਰਿਹਾ ਕੰਮ।
ਸੰਗਤਾਂ ਨੂੰ ਕਿਰਤਾਰਥ ਕਰੋ। ਜੋ ਜੀ ਆਪ ਦੇ ਦਰ ਤੇ ਆਵੇ, ਬਰਕਤਾਂ, ਬਖਸ਼ਿਸ਼ਾਂ, ਰਹਿਮਤਾਂ ਦੇ ਨਾਲ ਝੋਲੀਆਂ ਭਰ ਕੇ ਜਾਵੇ, ਸੁੱਖ ਹੋਵੇ, ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਕਿਰਪਾ ਤੇ ਜੰਮਦੇ ਪਏ ਬੇਬਾਕਾ।
ਹਉਮੈ ਰੋਗ ਮਿਟੇ ਕਿਰਪਾ ਤੇ ਜੰਮਦੇ ਪਏ ਬੇਬਾਕਾ। ਹਉਮੈ ਰੋਗ ਮਿਟੇ ਕਿਰਪਾ ਤੇ ਜੰਮਦੇ ਪਏ ਬੇਬਾਕਾ।
ਹਉਮੈ ਰੋਗ ਮਿਟੇ ਕਿਰਪਾ ਤੇ ਜੰਮਦੇ ਪਏ ਬੇਬਾਕਾ। ਹਉਮੈ ਰੋਗ ਮਿਟੇ ਕਿਰਪਾ ਤੇ ਜੰਮਦੇ ਪਏ ਬੇਬਾਕਾ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਸੰਗਤਾਂ ਕੋਲੋਂ ਫੇਰ ਉਹ ਸਾਰੇ ਕਾਰਜ ਕਰਵਾਏ। ਅੱਜ ਬਹੁਤ ਸੁੰਦਰ ਦਿੱਖ ਵਾਲਾ ਜਿਹੜਾ ਉਹ ਗੁਰੂ ਘਰ ਸਤਿਗੁਰਾਂ ਦੀ ਕਿਰਪਾ ਦੇ ਨਾਲ ਜਿਹੜਾ ਹੈ ਉਹ ਬਣ ਗਿਆ। ਮੈਂ ਧੰਨਵਾਦੀ ਹਾਂ।
ਧੰਨਵਾਦ ਗੁਰੂ ਜੀ ਤੇਰਾ, ਧੰਨਵਾਦ ਤੇਰੇ ਸੰਤਾਂ ਦਾ, ਧੰਨਵਾਦ ਗੁਰੂ ਜੀ ਤੇਰਾ, ਧੰਨਵਾਦ ਤੇਰੇ ਸੰਤਾਂ ਦਾ।
ਧੰਨਵਾਦ ਗੁਰੂ ਜੀ ਤੇਰਾ, ਧੰਨਵਾਦ ਤੇਰਿਆਂ ਸੰਤਾਂ ਦਾ, ਧੰਨਵਾਦ ਗੁਰੂ ਜੀ ਤੇਰਾ, ਧੰਨਵਾਦ।
ਆਪਾਂ ਆ ਰਹੇ ਹਾਂ ਜੀ ਵਾਪਸ ਤੇ ਆਪਾਂ ਇਸ ਵੇਲੇ RCF ਦੇ ਗੇਟ ਨੰਬਰ 2 ਦੇ ਮੂਹਰੇ ਪਹੁੰਚ ਗਏ ਆਂ। ਇਹ ਉਧਰ ਨੂੰ ਰੂਟ ਤਾਂ ਬਥੇਰੇ ਜਾਂਦੇ ਸਾਡੇ ਵੱਲ ਨੂੰ, ਪਰ ਅਸੀਂ ਫਿਰ ਗਏ।
ਹਾਂ, ਧੁੰਦ ਬਹੁਤ ਹੈ, ਧੁੰਦ ਬਹੁਤ ਹੈ, ਦੀਂਹਦਾ ਕੁਛ ਨਹੀਂ। ਬਸ ਭਰੋਸੇ ਜਾਣਾ ਤੁਰੇ ਜਾਂਦੇ ਆ, ਅੰਦਾਜ਼ੇ ਜਾਣਾ। ਸਾਡਾ ਇੱਧਰ ਜਿਹਾ ਤੁਰਿਆ ਜਾਂਦਾ, ਦੂਜੇ ਪਾਸੇ ਤੁਰਦੇ ਬਈ ਕੁਛ ਨਹੀਂ ਦਿੰਦਿਆ।
ਇੱਥੇ ਪਾ ਦੀ।
ਬਾਹਰ ਕੁਛ ਨਹੀਂ ਦੀਂਹਦਾ, ਬਾਹਲੀ ਧੁੰਦ ਹੈ ਯਾਰ।
ਐਲਪੀ।
ਹਾਂਜੀ ਹਾਂਜੀ ਹਾਂਜੀ, welcome back. ਇਹ ਜਾ ਰਿਹਾ ਜੀ ਕਪੂਰਥਲਾ ਤੋਂ ਸੁਲਤਾਨਪੁਰ ਲੋਧੀ। ਰੋਡ ਬਹੁਤ ਬਿਜੀ ਆ, ਓਵਰਟੇਕ ਧੱਕੇ ਨਾਲ ਲੱਗਦੇ ਆ, ਇੰਡੀਕੇਟਰ ਲਾ ਕੇ ਗੱਡੀਆਂ ਇਦਾਂ ਲੱਗ ਜਾਂਦੀਆਂ ਵਿੱਚ। ਮਜ਼ਾ ਆ ਰਿਹਾ, ਮਜ਼ਾ ਇਦਾਂ ਲੱਗਦਾ ਰੇਸ ਚੱਲ ਰਹੀ ਆ, ਪਰ ਔਖਾ ਟਾਸਕ ਆ ਵੀ ਧੁੰਦ 'ਚ ਗੱਡੀ ਚਲਾਉਣੀ। ਲੋਕਾਂ ਦਾ ਕੋਈ ਪਤਾ ਨਹੀਂ ਲੱਗਦਾ ਕਿਹੜਾ ਕਿੱਧਰੋਂ ਆ ਜਾਂਦਾ। ਸਾਡੇ ਵਰਗੇ ਲੋਕ ਆ। ਬੰਦੇ ਕਹਿੰਦੇ ਖਾਣਾ ਪੀਜ਼ਾ, ਪਰ ਆਪਾਂ ਗੱਡੀ ਨਹੀਂ ਰੋਕ ਰਹੇ ਕਿਤੇ, ਧਿਆਨ ਰੱਖੋ ਕਿਤੇ ਬਾਹਰ। ਪਹੁੰਚ ਜਾਣਾ ਜੀ, ਤੁਹਾਨੂੰ ਸਵੇਰੇ ਵਲੌਗ ਦਿਖਾ ਦਾਂਗੇ, ਸਵੇਰੇ ਆ ਜਾਊਗਾ ਵਲੌਗ।